ਮਲਾਰ ਮਹੱਲਾ ਤੀਜਾ ਅਸ਼ਟਪਦੀਆਂ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਕਰਮ ਹੋਵੈ ਤਾਂ ਸਤਿਗੁਰ ਪਾਈਐ, ਵਿਣ ਕਰਮੈ ਪਾਇਆ ਨਾ ਜਾਏ। ਸਤਿਗੁਰ ਮਿਲਿਐ ਕੰਚਨ ਹੋਈਐ, ਜਾਂ ਹਰ ਕੀ ਹੋਈ ਰਜਾਇ। ਮਨ ਮੇਰੇ। ਮਲਾਰ ਮਹੱਲਾ ਤੀਜਾ ਅਸ਼ਟਪਦੀਆਂ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਕਰਮ ਹੋਵੈ ਤਾਂ ਸਤਿਗੁਰ ਪਾਈਐ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਸਤਿਗੁਰੂ ਅਮਰਦਾਸ ਮਹਾਰਾਜ ਸਾਹਿਬ ਸ੍ਰੀ ਗੋਇੰਦਵਾਲ ਸਾਹਿਬ ਦੇ ਅੰਦਰ ਸੰਗਤਾਂ ਇਕੱਤਰ ਹੋ ਕੇ ਸਤਿਗੁਰੂ ਦੇ ਦਰਸ਼ਨ ਕਰਕੇ ਨਿਹਾਲ ਹੋ ਰਹੀਆਂ ਹਨ ਅਤੇ ਸਤਿਗੁਰਾਂ ਦੀ ਪ੍ਰਾਪਤੀ ਕਿਸ ਪ੍ਰਕਾਰ ਹੁੰਦੀ ਹੈ ਸਿੱਖਾਂ ਦੇ ਪੁੱਛਣ ਤੋਂ ਹਜ਼ੂਰ ਨੇ ਅਸ਼ਟਪਦੀਆਂ ਉਚਾਰਨ ਕੀਤੀਆਂ ਹਨ। ਬੜੇ ਬੜੇ ਵਿਦਵਾਨ ਬੇਨੀ ਵਰਗੇ ਮਹਾਰਾਜ ਸਾਹਿਬ ਦੇ ਪਾਸ ਆ ਕੇ ਆਪਦੀਆਂ ਸ਼ੰਕਾਂ ਮੇਟ ਕੇ ਸਿੱਖ ਬਣੇ ਹਨ। ਸਤਿਗੁਰੂ ਦੀ ਬਖਸ਼ਿਸ਼ ਕਰਕੇ ਇੱਕ ਥਾਂ ਗੁਰੂ ਅਮਰਦਾਸ ਸਾਹਿਬ ਦੇ ਨਿਵਾਸ ਕਰਨੇ ਕਰਕੇ ਸੰਗਤਾਂ ਬਹੁਤ ਗੁਰੂ ਸਾਹਿਬ ਦੇ ਦਰਸ਼ਨਾਂ ਵਾਸਤੇ ਆਇਆ ਕਰਦੀਆਂ, ਨਿਹਾਲ ਹੋਇਆ ਕਰਦੇ। ਕਰਮਕਾਂਡੀ ਲੋਕ ਸ਼ੰਕਾ ਵੀ ਕਰਦੇ, ਜਿਨ੍ਹਾਂ ਦੀ ਸ਼ੰਕਾ ਗੁਰੂ ਰਾਮਦਾਸ ਸਾਹਿਬ ਜੀ ਨੇ ਜਾ ਕੇ ਲਾਹੌਰ ਚ ਅਕਬਰ ਬਾਦਸ਼ਾਹ ਦੇ ਸਾਹਮਣੇ ਮੇਟੀ ਸੀ। ਹਜ਼ੂਰ ਦੀ ਇਹ ਵਡਿਆਈ ਵੇਖ ਕਰਕੇ ਸਤਿਗੁਰੂ ਸਾਹਿਬ ਦੀ ਸਿੱਖੀ ਦੇ ਝੁਕਾਅ ਵੱਲ ਲੋਕਾਂ ਦਾ ਮਨ ਜਿਹੜਾ ਸੀ ਉਹ ਢਲ ਢਲ ਕੇ ਗੁਰੂ ਮਹਾਰਾਜ ਸਾਹਿਬ ਦੀ ਕਿਰਪਾ ਦਾ ਪਾਤਰ ਬਣ ਕੇ ਲਾਭ ਉਠਾਉਂਦਾ ਸੀ। ਸਤਿਗੁਰੂ ਮਹਾਰਾਜ ਸਾਹਿਬ ਜੀ ਦੇ ਪਾਸ ਸਿੱਖਾਂ ਦੀ ਇਹ ਬੇਨਤੀ ਨੂੰ ਸੁਣ ਕੇ ਹਜ਼ੂਰ ਨੇ ਸਤਿਗੁਰਾਂ ਦੀ ਪ੍ਰਾਪਤੀ ਦੱਸੀ ਹੈ। ਅਸ਼ਟਪਦੀਆਂ ਉਚਾਰਦਿਆਂ ਮਲਾਰ ਰਾਗ ਵਿੱਚ ਪਹਿਲੇ ਘਰ ਸੁਰਤਾਰ 'ਚ ਇੱਕੋ ਦ્વੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ। ਫਰਮਾਉਂਦੇ ਹਨ ਮਹਾਰਾਜ, ਮਾਈ ਜੀ ਗੱਲਾਂ ਨਾ ਕਰੋ।
ਕਰਮ ਹੋਵੈ ਤਾਂ ਸਤਿਗੁਰ ਪਾਈਐ,
ਹਜ਼ੂਰ ਫਰਮਾਉਂਦੇ ਹੈ ਭਾਈ, ਜੇ ਚੰਗੇ ਪੂਰਬਲੇ ਜਨਮਾਂ ਦੇ ਚੰਗੇ ਕਰਮ ਕੀਤੇ ਹੋਣ, ਨਿਸ਼ਕਾਮ ਕਰਮ ਕੀਤੇ ਹੋਣ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਦੀ ਪ੍ਰਾਪਤੀ ਹੁੰਦੀ ਹੈ।
ਵਿਣ ਕਰਮੈ ਪਾਇਆ ਨਾ ਜਾਏ।
ਬਿਨਾਂ ਨਿਸ਼ਕਾਮ ਕਰਮਾਂ ਤੋਂ ਪਰਮੇਸ਼ਰ ਦੀ ਕਿਰਪਾ ਨਹੀਂ ਹੁੰਦੀ। ਕਿਰਪਾ ਤੋਂ ਬਗੈਰ ਸਤਿਗੁਰੂ ਸਾਹਿਬ ਨਹੀਂ ਪਾਏ ਜਾਂਦੇ।
ਸਤਿਗੁਰ ਮਿਲਿਐ ਕੰਚਨ ਹੋਈਐ,
ਸਤਿਗੁਰੂ ਸੱਚੇ ਪਾਤਸ਼ਾਹ ਦੇ ਨਾਲ ਮਿਲਣੇ ਕਰਕੇ ਕੰਚਨ ਸੋਨੇ ਵਰਗੇ ਸੁੱਧ ਹੋ ਜਾਈਦਾ ਹੈ।
ਜਾਂ ਹਰ ਕੀ ਹੋਏ ਰਜਾਏ।
ਜਿਵੇਂ ਪਾਰਸ ਨਾਲ ਛੋਹ ਕਰਕੇ ਲੋਹਾ ਸੋਨਾ ਬਣ ਜਾਂਦਾ ਅੱਠ ਧਾਤਾਂ, ਇਵੇਂ ਕੰਚਨ ਸੁੱਧ ਸਰੂਪ ਹੋ ਜਾਈਦਾ ਹੈ।
ਜਾਂ ਹਰ ਕੀ ਹੋਏ ਰਜਾਏ।
ਜਦੋਂ ਸਤਿਗੁਰੂ ਦੀ ਆਗਿਆ ਵਿੱਚ ਇਹ ਜੀਵ ਹੋਵੇ, ਭਾਣਾ ਮੰਨਣ ਲੱਗ ਜਾਵੇ, ਰਜਾ ਚੱਲੇ।
ਤੇਰੇ ਹਰ ਹਰ ਨਾਮ ਚਿਤ ਲਾਏ।
ਇਸ ਮਨ ਨੂੰ ਸਿੱਖਿਆ ਦਈਏ, ਹੇ ਮੇਰੇ ਪਿਆਰੇ ਮਨ, ਜੋ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਹਰੀ ਪਰਮੇਸ਼ਰ ਦਾ ਨਾਮ ਹੈ, ਉਸ ਵਿੱਚ ਚਿੱਤ ਦੀ ਬਿਰਤੀ ਨੂੰ ਲਗਾਉਣਾ ਕਰ।
ਸਤਿਗੁਰ ਤੇ ਹਰ ਪਾਈਐ ਸਾਚਾ,
ਸਤਿਗੁਰਾਂ ਦੁਆਰਾ ਸੱਚਾ ਹਰੀ ਪਾਈਦਾ ਹੈ।
ਹਰ ਸਿਉ ਰਹੈ ਸਮਾਏ।
ਫੇਰ ਉਹ ਪੁਰਖ ਪਰਮੇਸ਼ਰ ਦੇ ਵਿੱਚ ਹੀ ਮਿਲਿਆ ਰਹਿੰਦਾ ਹੈ ਮਸਤੀ ਦੇ ਨਾਲ।
ਰਹਾਉ। ਸਤਿਗੁਰ ਤੇ ਗਿਆਨ ਊਪਜੈ,
ਗਿਆਨ ਵੀ ਭਾਈ ਸਤਿਗੁਰਾਂ ਦੁਆਰਾ ਹੀ ਉਤਪੰਨ ਹੁੰਦਾ ਹੈ ਹਿਰਦੇ ਵਿੱਚ।
ਤਾਂ ਇਹ ਸੰਸਾ ਜਾਏ।
ਤਾਂ ਇਹ ਜਿਹੜਾ ਪ੍ਰਮਾਣ ਪ੍ਰਮੇਗਤ ਵਿਪਰਜੇ ਆਦਿਕ ਸੰਸਾ ਹੈ, ਜੀਵ ਦਾ ਤਾਂ ਜਾਂਦਾ ਹੈ।
ਸਤਿਗੁਰ ਤੇ ਹਰ ਬੁਝੀਐ,
ਸਤਿਗੁਰਾਂ ਦੁਆਰਾ ਹਰੀ ਅਕਾਲ ਪੁਰਖ ਨੂੰ ਬੁੱਝੀਏ, ਪੁੱਛਣਾ ਕਰੀਏ ਤੇ ਬੁੱਝੀਏ ਸਮਝਣਾ ਕਰੀਏ।
ਗਰਭ ਜੋਨੀ ਨਹਿ ਪਾਏ।
ਜੇ ਗੁਰਾਂ ਦੁਆਰਾ ਸਮਝ ਲਈਏ ਪਰਮੇਸ਼ਰ ਨੂੰ, ਫਿਰ ਮਾਤਾ ਦੇ ਗਰਭ ਵਿੱਚ ਜੂਨਾਂ ਦੁਆਰਾ ਨਹੀਂ ਪਾਇਆ ਜਾਂਦਾ।
ਗੁਰ ਪ੍ਰਸਾਦੀ ਜੀਵਤ ਮਰੈ,
ਸਤਿਗੁਰਾਂ ਦੀ ਜਿਨ੍ਹਾਂ ਤੇ ਕਿਰਪਾ ਹੁੰਦੀ ਹੈ, ਉਹ ਪੁਰਖ ਜੀਵਤ ਭਾਵ ਤੋਂ ਮਰਦੇ ਹਨ।
ਮਰ ਜੀਵੈ ਸ਼ਬਦ ਕਮਾਏ।
ਜੀਵਤ ਭਾਵ ਤੋਂ ਸੰਸਾਰ ਵੱਲੋਂ ਮਰ ਕੇ ਪਰਮੇਸ਼ਰ ਵੱਲ ਜਿਉਂਦਾ ਹੋ ਜਾਵੇ, ਸ਼ਬਦ ਨੂੰ ਕਮਾ ਕੇ।
ਮੁਕਤ ਦੁਆਰਾ ਸੋਈ ਪਾਏ,
ਭਾਈ ਮੁਕਤੀ ਦਾ ਦੁਆਰਾ ਬ੍ਰਹਮ ਗਿਆਨ ਹੈ। ਦੁਆਰਾ ਸੰਸਾਰ ਤੋਂ ਮੁਕਤੀ, ਦੁਆਰਾ ਇੰਦਰੀਆਂ ਵਾਲੇ ਸਰੀਰ ਤੋਂ ਉਹ ਪੁਰਖ ਮੁਕਤੀ ਪਾ ਸਕਦਾ ਹੈ।
ਜੇ ਵਿੱਚੋਂ ਆਪ ਗਵਾਏ।
ਜਿਹੜਾ ਵਿੱਚੋਂ ਆਪਦੇ ਆਪਾ ਭਾਵ ਹੰਕਾਰ ਦੀ ਨਿਵਰਤੀ ਕਰਦਾ ਵੇ, ਦੇਹ ਦਾ ਇਤਿਹਾਸ ਮੇਟ ਦੇਵੇ।
ਗੁਰ ਪ੍ਰਸਾਦੀ ਸਿਵ ਘਰ ਜੰਮੈ,
ਸਤਿਗੁਰਾਂ ਦੀ ਕਿਰਪਾ ਕਰਕੇ ਸ਼ਿਵ ਕਲਿਆਣ ਵਾਲਾ ਘਰ ਜੋ ਸਤੋਗੁਣ ਹੈ, ਸਤੋਗੁਣ ਵਾਲੇ ਘਰ 'ਚ ਬ੍ਰਹਮ ਗਿਆਨ ਦਾ ਜਨਮ ਹੁੰਦਾ ਹੈ। ਸ਼ਿਵ ਜੋ ਕਲਿਆਣ ਸਰੂਪ ਉਹਦਾ ਘਰ ਸਤਸੰਗਤ ਦੇ ਵਿੱਚੋਂ ਜਿਵੇਂ ਅੰਮ੍ਰਿਤ ਛਕ ਕੇ ਦੂਜਾ ਜਨਮ ਹੁੰਦਾ ਹੈ, ਇਉਂ ਗੁਰਾਂ ਦੇ ਉਪਦੇਸ਼ ਦਾ ਹਿਰਦੇ ਦੇ ਅੰਦਰ ਜਦੋਂ ਜੰਮਣਾ, ਸਰਵਣ ਕਰਕੇ ਮੰਨਣ ਕਰਨਾ, ਇਉਂ ਕਲਿਆਣ ਰੂਪ ਘਰ ਦੇ ਵਿੱਚ ਸਤਸੰਗਤ ਵਿੱਚ ਉਹ ਸ਼ੁਭ ਗੁਣਾਂ ਦੀ ਉਤਪਤੀ ਹੋਣੀ ਹੈ, ਜਿਹੜੀ ਘਰ ਹਿਰਦੇ ਦੇ ਅੰਦਰ ਸ਼ਿਵ ਕਲਿਆਣ ਸਰੂਪ ਦਾ ਗਿਆਨ ਜੰਮਣਾ ਮੰਨਣ ਹੋਵੇ।
ਵਿੱਚੋਂ ਸਖਤ ਗਵਾਏ।
ਵਿੱਚੋਂ ਸ਼ਕਤੀ ਜਿਹੜੀ ਉਪਾਸਨਾ ਕਰਦਾ ਨਾ ਮਾਇਆ ਦੀ, ਤਮੋ ਗੁਣੀਆਂ ਦੀ, ਇਹਨੂੰ ਗਵਾ ਦੇਵੇ, ਮੇਟ ਦੇਵੇ।
ਅਚਰ ਚਰੈ ਵਿਵੇਕ ਬੁੱਧ ਪਾਏ,
ਅਚਰ ਜਿੱਧਰ ਮਨ ਨਹੀਂ ਚੜ੍ਹਦਾ ਉਧਰ ਚੜ੍ਹਨ ਲੱਗ ਜਾਵੇ, ਪਰਮੇਸ਼ਰ ਵੱਲ ਨਹੀਂ ਚੜ੍ਹਦਾ ਉਧਰ ਨੂੰ ਚੱਲਣ ਲੱਗ ਜਾਵੇ, ਜਿੱਧਰ ਚਰ ਵਿਚਰਦਾ ਉਧਰ ਵੱਲੋਂ ਅਚਲ ਹੋ ਜਾਵੇ, ਅਚਲ ਸਰੂਪ ਵਿੱਚ ਬਿਰਤੀ ਚੜ੍ਹੇ ਜੇ ਫੇਰ
ਵਿਵੇਕ ਬੁੱਧ ਪਾਏ, ਵਿਵੇਕ ਬੁੱਧ ਪਾਏ।
ਅਚਰ ਚਰੈ, ਉਸ ਵੇਲੇ ਜੀਵ ਇਸ ਦੀ ਏਕਤਾ ਵਾਲੀ ਗਿਆਨ ਵਾਲੀ ਬੁੱਧੀ ਪਾਉਂਦਾ ਹੈ।
ਪੁਰਖੈ ਪੁਰਖ ਮਿਲਾਏ।
ਫੇਰ ਗੁਰੂ ਪੁਰਖ ਪੁਰਖ ਪਰਮੇਸ਼ਰ ਦੇ ਨਾਲ ਮੇਲ ਦਿੰਦੇ ਹਨ।
ਧਾਤਰ ਬਾਜੀ ਸੰਸਾਰ ਅਚੇਤ ਹੈ।
ਇਹ ਧਾਤਰਬਾਜੀ ਜਿਵੇਂ ਦਾਈ ਦੀ ਬਾਜੀ ਪਾਈ ਹੁੰਦੀ ਹੈ, ਰਾਮਚੰਦਰ ਜੀ ਦੀ ਕਥਾ ਵਿੱਚ ਰਾਮਾਇਣ ਵਿੱਚ ਕਲਗੀਧਰ ਜੀ ਨੇ ਲਿਖਿਆ ਹੈ ਕਿ ਇੱਕ ਵਾਰੀ ਰਾਮਚੰਦਰ ਜੀ ਰੋਣੋਂ ਨਾ ਹਟਣ, ਬਹੁਤ ਰੋਂਦੇ ਰਹੇ। ਮਾਤਾ ਕੁਸੱਲਿਆ ਨੂੰ ਬੜਾ ਯਤਨ ਕੀਤਾ ਕਿ ਰੋਣੋਂ ਮੈਂ ਹਟਾ ਲਵਾਂ, ਪਰ ਮਾਤਾ ਕੁਸੱਲਿਆ ਦੇ ਕਹਿਣ ਤੋਂ ਵੀ ਬਿਰੇ ਨਾ। ਉਸ ਵੇਲੇ ਜਿਹੜੀ ਦਾਈ ਸੀ ਰਾਮਚੰਦਰ ਦੀ, ਉਸ ਦਾਈ ਨੇ ਇੱਕ ਬਾਜੀ ਪਾਈ। ਉਹ ਬਾਜੀ ਉੱਥੇ ਲਿਖੀ ਵੀ ਹੈ ਰਮਾਇਣ 'ਚ ਕਲਗੀਧਰ ਨੇ ਜਿਹੜਾ ਰਮਾਇਣ ਲਿਖਿਆ ਹੈ ਰਾਮਚੰਦਰ ਦੀ ਕਥਾ। ਕਹਿੰਦੇ ਹੇ ਰਾਮਚੰਦਰ, ਮੈਂ ਤੈਨੂੰ ਕਥਾ ਸੁਣਾਉਣੀ ਹੈ, ਸੁਣ। ਦਾਈ ਨੇ ਕਿਹਾ ਕਿ ਸੂਰਜ ਨੂੰ ਲੱਗੀ ਸੀ ਤੇ ਉਹ ਝਿਊਰੀ ਦੇ ਘਰ ਆਇਆ ਤੇ ਝਿਊਰੀ ਨੇ ਉਸ ਵੇਲੇ ਆਪਦੇ ਕੁੱਜੇ 'ਚ ਉਹਨੂੰ ਪਾ ਲਿਆ। ਜਿਸ ਵੇਲੇ ਕੁੱਜੇ 'ਚ ਪਾ ਲਿਆ ਸੂਰਜ ਨੂੰ ਤੇ ਸਾਰੇ ਹਨੇਰਾ ਛਾ ਗਿਆ। ਫਿਰ ਦੇਵਤਿਆਂ ਨੇ ਮਿਲ ਕੇ ਝਿਊਰੀ ਨੂੰ ਬੇਨਤੀ ਕੀਤੀ ਕਿ ਹੇ ਮਾਈ, ਇਹ ਕੁੱਜੇ 'ਚੋਂ ਸੂਰਜ ਕੱਢ ਦੇ। ਜਿਸ ਵੇਲੇ ਕੁੱਜੇ 'ਚੋਂ ਸੂਰਜ ਚੜ੍ਹਿਆ ਤਾਂ ਦਿਨ ਚੜ੍ਹਿਆ ਸੀ ਕੱਢਣ ਤੋਂ। ਇਹ ਸੁਣ ਕੇ ਰਾਮਚੰਦਰ ਰੋਣੋਂ ਬਿਰ ਗਿਆ। ਇਸ ਪ੍ਰਕਾਰ ਇਹ ਧਾਤਰਬਾਜੀ ਉਹ ਦਾਈ ਨੂੰ ਬਾਜੀ ਪਾਈ ਸੀ। ਇਹ ਖੇਲ ਰਾਮਚੰਦਰ ਨੂੰ ਬਰਾਉਣ ਵਾਸਤੇ ਪਰਚਾਵਾ ਕੀਤਾ ਸੀ। ਇਸ ਪ੍ਰਕਾਰ ਧਾਤਰ ਧਾ ਜਾਣ ਵਾਲੀ ਜਿਹੜੀ ਮਾਇਆ ਹੈ ਨਾ, ਇਹਦੀ ਬਾਜੀ ਸੰਸਾਰ ਪਾਇਆ ਹੋਇਆ ਹੈ। ਇਹ ਬਾਜੀ ਝਿਊਰੀ ਦੀ ਨਿਆਈ ਅਵਿਦਿਆ ਹੈ ਅਤੇ ਇਸ ਦੇ ਘਰ ਕੌਣ ਹੈ? ਸਰੀਰ। ਇਹਦੇ 'ਚ ਸੂਰਜ ਕੌਣ ਹੈ? ਆਤਮਾ, ਜੀਵਾਤਮਾ। ਇਹ ਕਹਿੰਦੇ ਪਾਣੀ ਕੀ ਪਦਾਰਥਾਂ ਦੇ ਬਰਤਨ ਵਾਸਤੇ, ਪੀਣ ਵਾਸਤੇ ਦੇ ਘਰ ਆਇਆ ਹੈ ਤੇ ਇਸ ਦੇਹ ਰੂਪੀ ਕੁੱਜੇ 'ਚ ਇਹਨੂੰ ਪਾ ਛੱਡਿਆ ਹੈ। ਅਤੇ ਦੇਵਤੇ ਜਿਹੜੇ ਹਨਗੇ ਸ਼ੁਭ ਗੁਣ, ਇਹ ਬੇਨਤੀਆਂ ਕਰਦੇ ਹਨੇਰਾ ਹੀ ਪਿਆ ਹੋਇਆ। ਜਦੋਂ ਇਹ ਸ਼ੁਭ ਗੁਣਾਂ ਦੀ ਬੇਨਤੀ ਨੂੰ ਪਰਮੇਸ਼ਰ ਸੁਣ ਕੇ ਇਸ ਵਿਦਿਆ ਰੂਪੀ ਝਿਊਰੀ ਚੋਂ ਇਹ ਜੀਵਾਤਮਾ ਰੂਪੀ ਸੂਰਜ ਨੂੰ ਕੱਢ ਦਿੰਦਾ ਹੈ, ਫਿਰ ਇਹਨੂੰ ਪ੍ਰਕਾਸ਼ ਹੋ ਜਾਂਦਾ। ਅੰਤਰੀਵ ਅਰਥ ਐਂ ਬਣ ਜੂ ਜੇ ਬਣਾਉਣਾ ਹੋਵੇ।
ਧਾਤਰ ਬਾਜੀ ਸੰਸਾਰ ਅਚੇਤ ਹੈ।
ਇਹ ਧਾ ਜਾਣ ਵਾਲੀ ਜਿਵੇਂ ਦਾਈ ਨੂੰ ਬਾਜੀ ਪਾਈ ਸੀ, ਇਹ ਸੰਸਾਰ ਅਚੇਤ ਹੈ, ਭੁੱਲਿਆ ਹੋਇਆ ਪਰਮੇਸ਼ਰ ਦੇ ਚੇਤਨ ਤੋਂ ਰਹਿਤ ਹੈ।
ਚੱਲੈ ਮੂਲ ਗਵਾਏ।
ਆਪਣੇ ਮੂਲ ਰੂਪ ਦੇ ਗਿਆਨ ਨੂੰ ਗਵਾ ਕੇ ਚਲਿਆ ਜਾ ਰਿਹਾ ਸੰਸਾਰ ਵਿੱਚੋਂ। ਮੁੱਢ ਰੂਪ ਜੋ ਪਰਮੇਸ਼ਰ ਹੈ, ਮੂਲ ਕਾਰਨ ਰੂਪ ਜੋ ਪਰਮੇਸ਼ਰ ਹੈ, ਮੁੱਢ ਜਨਮ ਧਾਰ ਕਰਕੇ ਜੋ ਪਰਮੇਸ਼ਰ ਨੂੰ ਪ੍ਰਾਪਤ ਕਰਨ ਵਾਸਤੇ ਆਇਆ ਸੀ, ਭਈ ਪ੍ਰਾਪਤ ਮਾਨਖ ਦੇ ਹੁਰੀਆ, ਗੋਬਿੰਦ ਮਿਲਨ ਕੇ ਤੇਰੀ ਵਰੀਆ। ਮੂਲ ਮੁੱਢ ਕੀ ਸੀ? ਪੁੰਨ ਲੈ ਕੇ ਆਇਆ ਸੀ, ਉਹਨਾਂ ਨੂੰ ਗਵਾ ਕੇ ਚੱਲਿਆ ਹੈ।
ਲਾਹਾ ਹਰ ਸਤ ਸੰਗਤ ਪਾਈਐ।
ਲਾਹਾ ਭਾਈ ਹਰੀ ਦੀ ਸਤਸੰਗਤ ਚ ਪਾਈ ਦਾ ਹੈ।
ਕਰਮੀ ਪੱਲੇ ਪਾਏ।
ਜਿਨ੍ਹਾਂ ਨੇ ਨਿਸ਼ਕਾਮ ਕਰਮ ਕੀਤੇ ਆ, ਗੁਰੂ ਸਾਹਿਬ ਦੀ ਕਰਮੀ ਕਿਰਪਾ ਹੋਈ ਹੈ, ਉਹਨਾਂ ਅਧਿਕਾਰੀਆਂ ਦੇ ਪੱਲੇ ਹਿਰਦੇ 'ਚ ਗੁਣ ਪੈਂਦੇ ਹਨ, ਪ੍ਰਾਪਤ ਹੁੰਦੇ ਹਨ।
ਸਤਿਗੁਰ ਵਿਣ ਕਿਨੈ ਨਾ ਪਾਇਆ।
ਸਤਿਗੁਰੂ ਸਾਹਿਬ ਤੋਂ ਬਿਨਾਂ ਕਿਸੇ ਨੂੰ ਪਰਮੇਸ਼ਰ ਦੇ ਗਿਆਨ ਨੂੰ, ਸਰੂਪ ਨੂੰ ਨਹੀਂ ਪਾਉਣਾ ਕੀਤਾ।
ਮਨ ਵੇਖੋ ਹਿਰਦੈ ਵਿਚਾਰ।
ਮਨ 'ਚ ਜੇ ਸੰਸਾ ਤਾਂ ਦਿਲ ਵਿੱਚ ਵਿਚਾਰ ਕੇ ਵੇਖ ਲਓ ਆਪ।
ਵਡ ਭਾਗੀ ਗੁਰ ਪਾਇਆ,
ਵੱਡਿਆਂ ਭਾਗਾਂ ਵਾਲਿਆਂ ਨੂੰ ਗੁਰੂ ਸਾਹਿਬ ਜੀ ਨੂੰ ਪ੍ਰਾਪਤ ਕੀਤਾ ਹੈ।
ਭਵਜਲ ਉਤਰੇ ਪਾਰ।
ਉਹ ਸੰਸਾਰ ਸਮੁੰਦਰ ਤੋਂ ਪਾਰ ਉਤਰ ਗਏ ਹਨ।
ਹਰ ਨਾਮਾ ਹਰ ਟੇਕ ਹੈ,
ਹਰ ਹਰ ਪਰਮੇਸ਼ਰ ਦੇ ਨਾਮ ਦਾ ਹਰੇਕ ਵਾਸਤੇ ਟੇਕ ਓਟ ਹੈ, ਲੋਕ ਪਰਲੋਕ ਵਾਸਤੇ।
ਹਰ ਹਰ ਨਾਮ ਆਧਾਰ।
ਹਰ ਹਰ ਪਰਮੇਸ਼ਰ ਦੇ ਨਾਮ ਦਾ ਹੀ ਜੋ ਤੁੰਗ ਪਦ ਦਾ ਲੱਖ ਅਰਥ ਹਰੀ ਹੈ, ਤਤਪਦ ਦਾ ਲੱਖ ਅਰਥ ਹਰੀ ਹੈ, ਉਹਦਾ ਲੋਕ ਪਰਲੋਕ ਚ ਆਸਰਾ ਹੈ।
ਕਿਰਪਾ ਕਰੋ ਗੁਰ ਮੇਲੋ ਹਰ ਜੀਉ,
ਹੇ ਮਹਾਰਾਜ, ਕਿਰਪਾ ਦ੍ਰਿਸ਼ਟੀ ਕਰਕੇ ਹੇ ਅਕਾਲ ਪੁਰਖ ਜੀ, ਸਾਨੂੰ ਗੁਰੂ ਸਾਹਿਬ ਦੇ ਨਾਲ ਮਿਲਾਉਣਾ ਕਰੋ, ਜਿਸ ਕਰਕੇ ਅਸੀਂ ਦੁਆਰ ਸੰਸਾਰ ਤੋਂ ਮੁਕਤ ਪਾ ਲਈਏ।
ਪਾਵ ਮੋਖ ਦੁਆਰ। ਮਸਤਕ ਲਿਲਾਟ ਲਿਖਿਆ,
ਜਿਨ੍ਹਾਂ ਦੇ ਮੱਥੇ ਤੇ,
ਮਸਤਕ ਲਿਲਾਟ ਲਿਖਿਆ ਧੁਰ ਠਾਕੁਰ,
ਜਿਨ੍ਹਾਂ ਦੇ ਹੇ ਠਾਕੁਰ ਸੁਆਮੀ ਅਕਾਲ ਪੁਰਖ ਤੈਂ ਮੱਥੇ ਤੇ ਲਲਾਟ ਨਾਮ ਸਿਰੋਮਣੀ ਦਾ, ਸਿਰੋਮਣੀ ਮਸਤਕ ਨਾਮ ਸਿਰੋਮਣੀ ਦਾ ਕਰ ਲਓ, ਸਿਰੋਮਣੀ ਲੇਖ ਜਿਨ੍ਹਾਂ ਦੇ ਮੱਥੇ ਤੇ ਆਪ ਅੰਤਾਕਰਨ ਲਿਖਿਆ ਹੈ ਸੁਆਮੀ ਜੀ, ਉਹ ਮਿਟਾਇਆ ਨਹੀਂ ਜਾਂਦਾ, ਉਸ ਕਰਕੇ ਤੇਰੀ ਪ੍ਰਾਪਤੀ ਜ਼ਰੂਰ ਹੋ ਜਾਂਦੀ ਹੈ।
ਮੇਟਣਾ ਨਾ ਜਾਏ। ਨਾਨਕ ਸੇ ਜਨ ਪੂਰਨ ਹੋਏ,
ਉਹ ਮਹਾਰਾਜ ਤੇਰੇ ਪੂਰਨ ਗਿਆਨਵਾਨ ਹੋਏ ਆ ਭਗਤ ਜਨ,
ਜਿਨ ਹਰ ਭਾਣਾ ਭਾਏ।
ਜਿਨ੍ਹਾਂ ਨੂੰ ਪਰਮੇਸ਼ਰ ਤੇਰੀ ਰਜਾ ਚੰਗੀ ਲੱਗਦੀ ਹੈ, ਭਾਣਾ ਚੰਗਾ ਲੱਗਦਾ ਹੈ।
ਮਲਾਰ ਮਹੱਲਾ ਤੀਜਾ। ਵੇਦ ਬਾਣੀ ਜਗ ਵਰਤਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਾਧ ਸੰਗਤ ਜੀ, ਸਤਿਗੁਰੂ ਅਮਰਦਾਸ ਸਾਹਿਬ ਜੀ ਦੇ ਪਾਸ ਬੇਣੀ ਆਦਿਕ ਪੰਡਤ ਮਹਾਰਾਜ ਦੀਵਾਨ 'ਚ ਸਜੇ ਹੋਏ ਹਨ, ਜਿਹਨੂੰ ਗੁਰੂ ਸਾਹਿਬ ਜੀ ਨੇ 22 ਮੰਜੀਆਂ 'ਚੋਂ ਮੰਜੀ ਵੀ ਦਿੱਤੀ ਸੀ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ, Gurbani ਦੇ ਪ੍ਰਚਾਰ ਵਾਸਤੇ। ਇਸ ਨੂੰ ਹਜ਼ੂਰ ਨੇ ਬਖਸ਼ਿਸ਼ ਕੀਤੀ ਸੀ ਕਿ ਤੂੰ ਵਿਦਵਾਨ ਹੈ, Gurbani ਦਾ ਪ੍ਰਚਾਰ ਕਰੇਗਾ ਤੇ ਫਿਰ ਤੈਨੂੰ ਸਮਝ ਪਵੇਗੀ। ਇਹਨੇ ਕਿਹਾ, ਸੱਚੇ ਪਾਤਸ਼ਾਹ ਜੀ, ਜਿਹੜੀ ਵੇਦ ਬਾਣੀ ਹੈ ਇਹਦੇ ਨਾਲ ਨਹੀਂ ਜੀਆਂ ਦੀ ਕਲਿਆਣ ਹੋ ਸਕਦੀ। ਤਾਂ ਸੁਣ ਕੇ ਗੁਰੂ ਮਹਾਰਾਜ ਸਾਹਿਬ ਪਰਮ ਕਿਰਪਾਲੂ ਜੀ ਫਰਮਾਉਂਦੇ ਹਨ,
ਮਲਾਰ ਮਹੱਲਾ ਤੀਜਾ। ਵੇਦ ਬਾਣੀ ਜਗ ਵਰਤਦਾ,
ਇਹ ਭਾਈ ਵੇਦਾਂ ਦੀ ਬਾਣੀ ਅਨੁਸਾਰ ਸਾਰਾ ਸੰਸਾਰ ਵਰਤ ਰਿਹਾ ਹੈ।
ਤ੍ਰੈ ਗੁਣ ਕਰੇ ਵੀ ਵਿਚਾਰ।
ਉਹ ਤਾਮਸੀ ਪੁਰਖ ਜਿਹੜੇ ਆ ਉਹ ਕਰਮ ਕਰਦੇ ਹਨ, ਜਿਹੜੇ ਰਾਜਸੀ ਲੋਕ ਆ ਉਹ ਉਪਾਸਨਾ ਕਰਦੇ ਹਨ, ਜਿਹੜੇ ਸਾਤਕੀ ਆ ਉਹ ਗਿਆਨ ਦੀ ਇੱਛਾ ਕਰਦੇ ਹਨ। ਉਹ ਤਿੰਨਾਂ ਗੁਣਾਂ ਦਾ ਵਿਚਾਰ ਕਰ ਰਹੇ ਹਨ ਸਾਰੇ।
ਬਿਨ ਨਾਵੈ ਜਮ ਡੰਡ ਸਹੈ,
ਤ੍ਰਿਗੁਣੀ ਉਪਾਸਨਾ ਕਰਦੇ ਹਨ। ਤਾਮਸੀ ਪੁਰਖ ਸ਼ਿਵ ਜੀ ਦੇ ਉਪਾਸਕ ਹੈ, ਰਾਜਸੀ ਲੋਕ ਬ੍ਰਹਮਾ ਦੇ ਉਪਾਸਕ ਹੈ, ਸਾਤਕੀ ਲੋਕ ਵਿਸ਼ਨੂੰ ਦੇ ਉਪਾਸਕ ਹੈ। ਉਹ ਤਿੰਨਾਂ ਗੁਣਾਂ ਦੀ ਵਿਚਾਰ ਕਰਦੇ ਰਹਿੰਦੇ ਹਨ।
ਬਿਨ ਨਾਵੈ ਜਮ ਡੰਡ ਸਹੈ।
ਸੱਚੇ ਪਾਤਸ਼ਾਹ ਦਾ ਨਾਮ ਨਹੀਂ ਜਪਦੇ। ਕਹਿੰਦੇ ਰਜੋਗੁਣ ਜਦੋਂ ਹੁੰਦਾ ਹੈ ਉਸ ਵੇਲੇ ਸੁਪਨਾ ਆਉਂਦਾ ਹੈ ਤੇ ਸੁਪਨ ਅਵਸਥਾ ਹੁੰਦੀ ਹੈ। ਜਦੋਂ ਜਾਗਰਤ ਅਵਸਥਾ ਹੁੰਦੀ ਹੈ ਉਦੋਂ ਸਤੋ ਗੁਣ ਹੁੰਦਾ ਹੈ, ਸਾਰਾ ਗਿਆਨ ਹੁੰਦਾ ਹੈ। ਜਦੋਂ ਸੁਖੋਵਤ ਅਵਸਥਾ ਹੁੰਦੀ ਤਮੋ ਗੁਣ ਹੁੰਦਾ ਹੈ, ਘੋਰ ਨਿੰਦਰਾ 'ਚ ਪਿਆ ਰਹਿੰਦਾ ਹੈ। ਇਸ ਪ੍ਰਕਾਰ ਤਿੰਨਾਂ ਗੁਣਾਂ ਦਾ ਵਿਚਾਰ ਕਰਦੇ ਰਹਿੰਦੇ ਹਨ।
ਬਿਨ ਨਾਵੈ ਜਮ ਡੰਡ ਸਹੈ,
ਬਿਨਾਂ ਸੱਚੇ ਪਾਤਸ਼ਾਹ ਦੇ ਨਾਮ ਤੋਂ ਜਮਾਂ ਦਾ ਹੀ ਡੰਡ ਸਹਾਰਦੇ ਆ ਸਾਰੇ।
ਮਰ ਜਨਮੈ ਵਾਰੋ ਵਾਰ।
ਮੌਤ ਕਰਕੇ ਮਰਦੇ ਰਹਿੰਦੇ ਹੈ, ਵਾਸ਼ਨਾ ਕਰਕੇ ਜੰਮਦੇ ਰਹਿੰਦੇ ਹੈ, ਵਾਰੀ ਵਾਰੀ ਜੂਨਾਂ ਚ ਆਉਂਦੇ ਹਨ।
ਸਤਿਗੁਰ ਭੇਟੇ ਮੁਕਤ ਹੋਏ,
ਜੇ ਸਤਿਗੁਰੂ ਸਾਹਿਬ ਜੀ ਨਾਲ ਮਿਲਣ ਤਾਂ ਭਾਈ ਕਲਿਆਣ ਦੀ ਪ੍ਰਾਪਤੀ ਹੋ ਸਕਦੀ ਹੈ,
ਪਾਏ ਮੋਖ ਦੁਆਰ।
ਤਾਂ ਗੁਰੂ ਸਾਹਿਬ ਦੇ ਪਾਸੋਂ ਮੁਕਤੀ ਦਾ ਦੁਆਰ ਗਿਆਨ ਪ੍ਰਾਪਤ ਕਰ ਲੈਣ, ਦੁਆਰਿਆਂ ਵਾਲੇ ਸੰਸਾਰ ਸਰੀਰ ਤੋਂ ਮੁਕਤ ਪਾ ਲੈਣ, ਸੰਸਾਰ ਦੇ ਦੁਆਰੇ ਬੂਹੇ ਬੂਹੇ ਭਟਕਣ ਤੋਂ ਮੁਕਤੀ ਪਾ ਲੈਣ।
ਮਨ ਰੇ ਸਤਿਗੁਰ ਸੇਵ ਸਮਾਏ,
ਹੇ ਮੇਰੇ ਪਿਆਰੇ ਮਨੋ, ਸਤਿਗੁਰੂ ਸਾਹਿਬ ਦੀ ਸੇਵਾ ਕਰਕੇ ਵਾਹਿਗੁਰੂ ਦੀ ਜੋਤ ਵਿੱਚ ਸਮਾਇਆ ਜਾਂਦਾ, ਮਿਲਿਆ ਜਾਂਦਾ ਹੈ। ਸਤਿਗੁਰਾਂ ਦੀ ਸੇਵ ਸਮਾਇਆ ਮਸਤੀ ਦੇ ਸਹਿਤ ਹੋ ਕੇ ਭਾਵਨਾ ਦੇ ਨਾਲ ਕਰ।
ਵੱਡਾ ਭਾਗ ਗੁਰ ਪੂਰਾ ਪਾਇਆ।
ਵੱਡਿਆਂ ਭਾਗਾਂ ਵਾਲਿਆਂ ਨੂੰ ਪੂਰਨ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੂੰ ਪ੍ਰਾਪਤ ਕੀਤਾ ਹੈ।
ਹਰ ਹਰ ਨਾਮ ਧਿਆਏ।
ਸਤਿਗੁਰਾਂ ਦੀ ਕਿਰਪਾ ਕਰਕੇ ਜੋ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਹਰੀ ਸਾਰਿਆਂ ਦੇ ਪਾਪਾਂ ਦਾ ਹਾਰਕ ਹੈ, ਤਿਸ ਨਾਮ ਨੂੰ ਧਿਆਉਣਾ ਕਰੀਏ।
ਰਹਾਉ ਹਰ ਆਪਣੇ ਭਾਣੈ ਸ੍ਰਿਸ਼ਟ ਉਪਾਈ।
ਰਾਵ ਬਸਰਾਮ ਦੇ ਕੇ ਸਤਿਗੁਰੂ ਜੀ ਦੱਸਦੇ ਹਨ, ਆਪਣੀ ਰਜਾ ਵਿੱਚ ਸੱਚੇ ਪਾਤਸ਼ਾਹ ਜੀ ਨੇ ਇਹ ਸ੍ਰਿਸ਼ਟੀ ਪੈਦਾ ਕੀਤੀ ਹੈ।
ਹਰ ਆਪੇ ਦੇ ਆਧਾਰ।
ਆਪ ਹੀ ਸਾਰਿਆਂ ਨੂੰ ਰੋਜੀ ਦਾਤਾ ਪਰਮੇਸ਼ਰ ਆਸਰਾ ਦਿੰਦਾ ਹੈ।
ਹਰ ਆਪਣੇ ਭਾਣੈ ਮਨ ਨਿਰਮਲ ਕੀਆ।
ਜਿਹੜੇ ਹਰੀ ਦੇ ਆਪਣੇ ਭਾਣੇ ਨੂੰ ਮੰਨਦੇ ਹੈ, ਉਹਨਾਂ ਦਾ ਮਨ ਪਰਮੇਸ਼ਰ ਨੇ ਭਾਣੇ ਵਿੱਚ ਚੱਲਦੇ ਜਾਣ ਕੇ ਮਨ ਉਹਨਾਂ ਦਾ ਅਸਰਜਰ ਦੁੱਖ ਰੂਪ ਸੁਭਾਅ ਤੋਂ ਨਿਰਮਲ ਕਰ ਦਿੱਤਾ, ਪਾਪਾਂ ਦੀ ਮੈਲ ਤੋਂ ਰਹਿਤ ਕਰ ਦਿੱਤਾ ਹੈ।
ਹਰ ਸਿਉ ਲਾਗਾ ਪਿਆਰ।
ਜਿਨ੍ਹਾਂ ਦਾ ਮਨ ਸਤਿਗੁਰਾਂ ਨੂੰ ਉੱਜਲ ਕਰ ਦਿੱਤਾ ਹੈ, ਜਿਵੇਂ ਚਿੱਟੇ ਕੱਪੜੇ ਨੂੰ ਰੰਗ ਚੜ੍ਹ ਜਾਂਦਾ ਹੈ, ਇਉਂ ਵਾਹਿਗੁਰੂ ਨਾਲ ਉਹਨਾਂ ਦਾ ਪਿਆਰ ਲੱਗ ਗਿਆ ਹੈ।
ਹਰ ਕੈ ਭਾਣੈ ਸਤਿਗੁਰ ਭੇਟਿਆ,
ਜੋ ਹਰੀ ਦੇ ਭਾਣੇ ਨੂੰ ਮੰਨਣ ਵਾਲੇ ਹੈ, ਹਰੀ ਦੀ ਰਜਾ ਅਨੁਸਾਰ ਪੂਰਬਲੇ ਨਿਸ਼ਕਾਮ ਕਰਮਾਂ ਅਨੁਸਾਰ ਜਦੋਂ ਹਰੀ ਨੂੰ ਭਾਇਆ ਤਾਂ ਸਤਿਗੁਰੂ ਸਾਹਿਬ ਜੀ ਭੇਟਿਆ ਮਿਲਿਆ।
ਸਭ ਜਨਮ ਸਵਾਰਨ ਹਾਰ।
ਸਤਿਗੁਰੂ ਮਹਾਰਾਜ ਇਹੋ ਜਿਹੇ ਹੈ ਜਿਹੜੇ ਸਾਰਿਆਂ ਜੀਆਂ ਦੇ ਜਨਮਾਂ ਨੂੰ, ਸਭ ਜਿੰਨਾ ਆਪਣਾ ਜਨਮ ਹੈ ਬਾਲਕਪਣੇ ਤੋਂ ਲਾ ਕੇ ਸਾਰੇ ਨੂੰ ਸਵਾਰਨ ਵਾਲੇ ਹਨ। ਸਾਰਿਆਂ ਜਨਮਾਂ ਜਿੰਨੇ ਜੀਵ ਹੈ ਸਾਰਿਆਂ ਨੂੰ ਮਹਾਰਾਜ ਸਾਹਿਬ ਜੀ ਬ੍ਰਹਮ ਗਿਆਨ ਦੇ ਕੇ, ਨਾਮ ਦੇ ਕੇ ਉਹਨਾਂ ਨੂੰ ਜੀਵਨ ਨੂੰ ਸਵਾਰਨ ਵਾਲੇ ਹਨ।
ਵਾਹ ਵਾਹ ਬਾਣੀ ਸਤ ਹੈ,
ਸਤਿਗੁਰੂ ਸਾਹਿਬ ਜੀ ਉਪਦੇਸ਼ ਕਿਹੜਾ ਦਿੰਦੇ ਹਨ ਕਿ ਵਾਹ ਵਾਹ ਬਾਣੀ ਸੱਤ ਹੈ, ਵਾਹਿਗੁਰੂ ਵਾਹਿਗੁਰੂ ਉਚਾਰੋ ਭਾਈ, ਇਹ ਸੱਚੀ ਬਾਣੀ ਹੈ। ਵਾਹ ਅਚਰਜ ਹੈ, ਉਹ ਵਾਹ ਪ੍ਰੇਰਕ ਹੈ, ਇਹ ਸੱਚੀ ਬਾਣੀ ਹੈ।
ਗੁਰਮੁਖ ਬੂਝੈ ਕੋਇ।
ਇਹ ਗੁਰਾਂ ਦੁਆਰਾ ਕੋਈ ਕੋਈ ਗੁਰਮੁਖ ਬੁੱਝ ਸਕਦਾ, ਸਮਝ ਸਕਦਾ, ਮੁਖੀ ਸਤਿਗੁਰਾਂ ਦੁਆਰਾ ਇਸ ਉਪਦੇਸ਼ ਨੂੰ ਪ੍ਰਾਪਤ ਕਰ ਸਕੀਦਾ ਹੈ।
ਵਾਹ ਵਾਹ ਕਰ ਪ੍ਰਭ ਸਾਲਾਹੀਐ,
ਵਾਹਿਗੁਰੂ ਵਾਹਿਗੁਰੂ ਕਹਿ ਕੇ ਵਾਹ ਤੂੰ ਅਚਰਜ ਹੈ, ਵਾਹ ਪ੍ਰੇਰਕ ਹੈ, ਇਉਂ ਨਾਮ ਦਾ ਅਭਿਆਸ ਕਰਕੇ ਪ੍ਰਭੂ ਨੂੰ ਸਲਾਹੁਣਾ ਕਰੀਏ।
ਤਿਸ ਜੀਵਡ ਅਵਰ ਨਾ ਕੋਇ।
ਜਿਸ ਜਿੱਡਾ ਵੱਡਾ ਹੋਰ ਕੋਈ ਨਹੀਂ ਹੈ, ਜਿਸ ਨਾਮ ਦੇ ਤੁੱਲ ਹੋਰ ਕੋਈ ਸਾਧਨ ਨਹੀਂ ਹੈ।
ਆਪੇ ਬਖਸ਼ੇ ਮੇਲ ਲਏ,
ਆਪ ਹੀ ਜਿਹੜੇ ਬਖਸ਼ਿਆ ਸੰਸਾਰ ਨੂੰ ਗੁਰੂ ਸਰੂਪ, ਉਹ ਜਿਨ੍ਹਾਂ ਨੂੰ ਮਹਾਰਾਜ ਸਾਹਿਬ ਮੇਲ ਲੈਂਦੇ ਹਨ,
ਕਰਮ ਪ੍ਰਾਪਤ ਹੋਏ।
ਉਹ ਸਤਿਗੁਰੂ ਕਰਮਾਂ ਕਰਕੇ ਪ੍ਰਾਪਤ ਹੁੰਦੇ। ਜਿਨ੍ਹਾਂ ਨੂੰ ਪੂਰਬ ਨਿਸ਼ਕਾਮ ਕਰਮ ਕੀਤੇ ਹੈ, ਉਹਨਾਂ ਨੂੰ ਸਤਿਗੁਰਾਂ ਦੀ ਪ੍ਰਾਪਤੀ ਹੁੰਦੀ ਹੈ। ਸਤਿਗੁਰਾਂ ਦੀ ਪ੍ਰਾਪਤੀ ਕਰਕੇ ਆਪ ਹੀ ਮਹਾਰਾਜ ਬ੍ਰਹਮ ਗਿਆਨ ਨੂੰ ਬਖਸ਼ ਕੇ ਮੇਲ ਲੈਂਦੇ ਹਨ ਆਪਦੇ ਸਰੂਪ ਵਿੱਚ।
ਸਾਚਾ ਸਾਹਿਬ ਮਾਹਰੋ,
ਸੱਚਾ ਸਾਹਿਬ ਸਾਰਿਆਂ ਦਿਲਾਂ ਦਾ ਮਾਹਰੋ ਜਾਣੂ ਹੈ, ਭੇਤੀ ਹੈ, ਉਹ ਤੋਂ ਗੱਲ ਕੋਈ ਲੁਕੀ ਛਿਪੀ ਨਹੀਂ, ਸਭ ਕੁਝ ਸੁਣਦਾ ਵੇਖਦਾ, ਕਿਉਂ ਮੁੱਕਰ ਪਿਆ ਜਾਏ। ਉਹ ਕੈਸਾ ਰੂਹਾਂ ਦੇ ਤਾਈਂ ਮਹਾ ਚੰਦਰਮਾ ਦੀ ਨਿਆਈ ਰੋਹ ਪ੍ਰਕਾਸ਼ਨ ਵਾਲਾ ਹੈ।
ਸਤਿਗੁਰ ਦੀਆ ਦਿਖਾਏ।
ਉਹ ਸਤਿਗੁਰੂ ਜੀ ਨੇ ਕਿਰਪਾ ਕਰਕੇ ਪ੍ਰਗਟ ਕਰਕੇ ਦਿਖਾ ਦਿੱਤਾ ਹੈ, ਜਿਹੜਾ ਸਾਰਿਆਂ ਨੂੰ ਚੰਦਰਮਾ ਦੀ ਨਿਆਈ ਸਾਰੇ ਨੇ ਬੁੱਧੀਆਂ ਰੂਪੀ ਕਮੀਆਂ ਨੂੰ ਖੜਾਉਣ ਵਾਲਾ ਹੈ।
ਅੰਮ੍ਰਿਤ ਵਰਸੈ ਮਨ ਸੰਤੋਖੀਐ,
ਗੁਰੂ ਮਹਾਰਾਜ ਸਾਹਿਬ ਦੀ ਰਸਨਾ ਤੋਂ ਜਦੋਂ ਬਚਨ ਨਿਕਲੇ, ਅੰਮ੍ਰਿਤ ਦੀ ਵਰਖਾ ਹੁੰਦੀ ਹੈ, ਮਨ ਸੰਤੁਸ਼ਟ ਹੋ ਜਾਂਦਾ, ਸਰੋਤਿਆਂ ਦਾ, ਸੁਣਨ ਵਾਲਿਆਂ ਦਾ ਮਨ ਸੰਤੁਸ਼ਟ ਸੰਤੋਖ ਦੇ ਸਹਿਤ ਹੋ ਜਾਂਦਾ ਹੈ ਪਦਾਰਥਾਂ ਵੱਲੋਂ।
ਸੱਚ ਰਹੈ ਲਿਵ ਲਾਏ।
ਫਿਰ ਸੱਚ ਵਿੱਚ ਬਿਰਤੀ ਨੂੰ ਜੋੜੀ ਰੱਖਦਾ ਹੈ।
ਹਰ ਕੈ ਨਾਇ ਸਦਾ ਹਰਿਆਵਲੀ,
ਜੋ ਪਰਮੇਸ਼ਰ ਦੇ ਨਾਮ ਨੂੰ ਜਪਣ ਵਾਲੀ ਸਖੀ ਹੈ, ਉਹ ਸੁਭ ਗੁਣਾਂ ਦੀ ਹਰਿਆਵਲਤਾ ਸਵਾਹ ਸਹਿਤ ਸਦਾ ਹੀ ਹਰਿਆਵਲੀ ਹੈ।
ਫਿਰ ਸੁੱਕੈ ਨਾ ਕੁਮਲਾਏ।
ਫੇਰ ਸਾਧ ਸੰਗਤ ਜੀ, ਉਹਨਾਂ ਦਾ ਚਿੱਤ ਸੁੱਕਦਾ ਨਹੀਂ ਸੋਗ ਵਿੱਚ, ਤੇ ਨਾ ਵਿਛੋੜੇ ਕਰਕੇ ਕੁਮਲਾਉਂਦੇ ਹੈ, ਨਾ ਸੋਗ ਕਰਕੇ ਸੁੱਕਦੇ ਹੈ, ਨਾ ਵਿਛੋੜੇ ਕਰਕੇ ਕੁਮਲਾਉਂਦੇ ਹਨਗੇ। ਫਿਰ ਸੁੱਕਾ ਨਾ ਉੱਕਾ ਹੀ ਮਨ ਨਾਸਤਕ ਹੋ ਜਾਣਾ, ਇਹ ਸੁੱਕਣਾ ਹੈ, ਤੇ ਕੁਮਲਾਉਣਾ ਥੋੜ੍ਹੇ ਜਿਹੇ ਗੁਣਾਂ ਦਾ ਅਭਾਵ ਅੰਦਰੋਂ ਹੋ ਜਾਣਾ, ਸਰਧਾ ਆਦਿ ਗੁਣ ਘਟ ਜਾਣੇ ਕੁਮਲਾਉਣਾ ਹੈ, ਤੇ ਸੁੱਕਣਾ ਉੱਕਾ ਹੀ ਨਾਸਤਕ ਹੋ ਜਾਣਾ ਕਿ ਹੈ ਹੀ ਨਹੀਂ ਪਰਮੇਸ਼ਰ, ਦਿਸਦਾ ਨਹੀਂ। ਇਸ ਪ੍ਰਕਾਰ ਉਹ ਸੁੱਕਦਾ ਨਹੀਂ, ਮੈਂ ਸਾਰੇ ਗੁਣਾਂ ਦਾ ਅਭਾਵ ਰੂਪ ਸੁੱਕਦਾ ਨਹੀਂ, ਤੇ ਥੋੜ੍ਹੇ ਗੁਣਾਂ ਦਾ ਅਭਾਵ ਰੂਪ ਕੁਮਲਾਉਂਦਾ ਨਹੀਂ ਹੈ। ਫਿਰ ਸੁੱਕਾ ਨਾ ਕੁਮਲਾਏ, ਫਿਰ ਉਹ ਸੋਗ ਕਰਕੇ ਸੁੱਕਦਾ ਨਹੀਂ, ਤੇ ਨਾ ਪ੍ਰਾਪਤੀ ਦੇ ਵਿਛੋੜੇ ਕਰਕੇ ਕੁਮਲਾਉਂਦਾ ਨਹੀਂ ਹੈ। ਫਿਰ ਸੁੱਕਾ ਨਾ ਕੁਮਲਾਏ, ਸਰਬ ਥਾਂ ਗੁਣਾਂ ਦਾ ਅਭਾਵ ਹੋ ਜਾਣਾ ਸੁੱਕਣਾ ਹੈ, ਕੁਮਲਾ ਜਾਣਾ ਜਿਹੜਾ ਹੈ, ਕੁਝ ਕੁ ਗੁਣ ਵਿੱਚੋਂ ਨਾਸ ਹੋ ਜਾਣੇ, ਇਸ ਪ੍ਰਕਾਰ ਨਹੀਂ ਹੁੰਦਾ ਹੈ। ਫਿਰ ਉਹ ਕਦੇ ਸਾਧ ਸੰਗਤ ਜੀ ਸਰਧਾ ਰੂਪੀ ਜੜ ਉਹਨਾਂ ਦੀ ਸੁੱਕਦੀ ਨਹੀਂ ਹੈ ਤੇ ਉਹਨਾਂ ਦਾ ਚਿੱਤ ਕਦੇ ਕੁਮਲਾਉਂਦਾ ਨਹੀਂ ਹੈ ਸੋਗ ਕਰਕੇ।
ਬਿਨ ਸਤਿਗੁਰ ਕਿਨੈ ਨਾ ਪਾਇਓ।
ਸਤਿਗੁਰੂ ਸਾਹਿਬ ਤੋਂ ਬਗੈਰ ਕਿਸੇ ਨੇ ਮਹਾਰਾਜ ਦੇ ਸਰੂਪ ਨੂੰ ਨਹੀਂ ਪ੍ਰਾਪਤ ਕੀਤਾ ਹੈ।
ਮਨ ਵੇਖੋ ਕੋ ਪਤਿਆਏ।
ਜੇ ਸੰਸਾ ਤੁਹਾਨੂੰ ਤਾਂ ਮਨ 'ਚ ਕੋਈ ਅਜਮਾਇਸ਼ ਕਰਕੇ ਪ੍ਰਤਿਆਵਾ ਲੈ ਕੇ ਵੇਖ ਲਓ, ਪਰ ਪ੍ਰਤਿਆ ਕੇ
ਹਰ ਕਿਰਪਾ ਤੇ ਸਤਿਗੁਰ ਪਾਈਐ।
ਵਾਹਿਗੁਰੂ ਦੀ ਜਦੋਂ ਕਿਰਪਾ ਹੁੰਦੀ ਪੂਰਬਲੇ ਪੁੰਨਾਂ ਦੇ ਪ੍ਰੇਰੇ ਹੋਏ ਦੀ, ਤਾਂ ਸਤਿਗੁਰੂ ਮਹਾਰਾਜ ਸਾਹਿਬ ਦੇ ਦਰਸ਼ਨ ਪਾਈਦੇ ਹਨ।
ਭੇਟੈ ਸਹਿਜ ਸੁਭਾਇ।
ਸਤਿਗੁਰੂ ਮਹਾਰਾਜ ਸਾਹਿਬ ਦੇ ਨਾਲ ਮਿਲਣੇ ਕਰਕੇ ਸ਼ਾਂਤੀ ਪ੍ਰਾਪਤ ਹੁੰਦੀ ਹੈ। ਸਹਿਜੇ ਸੋ ਪਰਮੇਸ਼ਰ ਭਾਇ ਪ੍ਰਕਾਸ਼ ਆਉਂਦਾ ਹੈ।
ਮਨਮੁਖ ਭਰਮ ਭੁਲਾਇਆ।
ਜਿਹੜੇ ਮਨਮੁਖ ਹੈ, ਆਪਦੇ ਮਨ ਨੂੰ ਮੁਖੀ ਬਣਾਇਆ ਹੋਇਆ ਹੈ, ਸਤਿਗੁਰਾਂ ਦੀ ਆਗਿਆ ਹੀ ਨਹੀਂ ਮੰਨਦੇ, ਆਪ ਨੂੰ ਹੀ ਸਿਆਣਾ ਸਮਝਦੇ ਹੈ, ਉਹ ਭਰਮ ਵਿੱਚ ਭੁਲਾਇਆ ਗਿਆ ਹੈ।
ਬਿਨ ਭਾਗਾਂ ਹਰ ਧਨ ਨਾ ਪਾਏ।
ਬਿਨਾਂ ਨਿਸ਼ਕਾਮ ਕਰਮਾਂ ਰੂਪੀ ਕਰਮਾਂ ਤੋਂ, ਬਿਨਾਂ ਭਾਗਾਂ ਤੋਂ ਹਰੀ ਦੇ ਨਾਮ ਰੂਪੀ ਧਨ ਨੂੰ ਨਹੀਂ ਉਹ ਪਾ ਸਕਦੇ, ਖਾਲੀ ਰਹਿ ਜਾਂਦੇ ਹਨ।
ਤ੍ਰੈ ਗੁਣ ਸਭਾ ਧਾਤ ਹੈ।
ਜਿਹੜੇ ਤ੍ਰਿਗੁਣਾਂ ਦੀ ਉਪਾਸਨਾ ਕਰਨੀ ਹੈ, ਕਰਮ ਉਪਾਸਨਾ ਗਿਆਨ 'ਚ ਫਸੇ ਰਹਿਣਾ, ਇਹ ਸਭ ਮਾਇਆ ਹੀ ਹੈ, ਢਾਹ ਜਾਣ ਵਾਲੇ ਹਨ ਸਭ।
ਪੜ ਪੜ ਕਰਹਿ ਵਿਚਾਰ।
ਪੜ੍ਹ ਪੜ੍ਹ ਕੇ ਵਿਦਵਾਨ ਰਾਜਸੀ ਤਾਮਸੀ ਸਾਤਕੀ ਸੁਭਾਵਾਂ ਦਾ ਨਿਰਣਾ ਕਰਦੇ ਰਹਿੰਦੇ ਹਨ।
ਮੁਕਤ ਕਦੇ ਨਾ ਹੋਵਈ।
ਉਹਨਾਂ ਪੁਰਖਾਂ ਦੀ ਤਿੰਨਾਂ ਗੁਣਾਂ 'ਚ ਫਸਿਆਂ ਦੀ ਕਲਿਆਣ ਨਹੀਂ ਕਦੇ ਹੋ ਸਕਦੀ।
ਨਹੁ ਪਾਇਨ ਮੋਖ ਦੁਆਰ।
ਅਤੇ ਮੁਕਤ ਉਹਨਾਂ ਨੂੰ ਕਦੇ ਸਰਗੁਣ ਦੀ ਪ੍ਰਾਪਤੀ ਰੂਪ ਸ਼ਲੋਕ ਸਮੀਪ ਸਰੂਪ ਸੁਜੁਜ ਰੂਪੀ ਮੁਕਤੀ ਵੀ ਨਹੀਂ ਕਦੇ ਹੋ ਸਕਦੀ।
ਬਿਨ ਸਤਿਗੁਰ ਨਹੁ ਪਾਇਨ ਮੋਖ ਦੁਆਰ।
ਨੋ ਤੇ ਨਾ ਉਹ ਦਵਾਰ ਸੰਸਾਰ ਤੋਂ ਮੋਹ ਕੈਵਲ ਮੁਕਤੀ ਨੂੰ ਪਾ ਸਕਦੇ ਹਨ, ਮੁਕਤੀ ਦਾ ਦਰਵਾਜ਼ਾ ਬ੍ਰਹਮ ਗਿਆਨ ਨੂੰ ਨਹੀਂ ਪਾ ਸਕਦੇ ਹਨ। ਮੁਕਤ ਬੰਧਨਾਂ ਤੋਂ ਛੁੱਟਣ ਰੂਪ, ਹਉਮੈ ਤੋਂ ਛੁੱਟਣ ਰੂਪ ਮੁਕਤੀ ਵੀ ਨਹੀਂ ਹੁੰਦੀ, ਤੇ ਨਾ ਮੁਕਤੀ ਦਾ ਦੁਆਰਾ ਬ੍ਰਹਮ ਗਿਆਨ ਅਪਰੋਖ ਗਿਆਨ ਪਾ ਸਕਦੇ ਹਨ।
ਬਿਨ ਸਤਿਗੁਰ ਬੰਧਨ ਨਾ ਟੁੱਟਹੀ।
ਸਤਿਗੁਰਾਂ ਤੋਂ ਬਿਨਾਂ ਹੰਗਤਾ ਮਮਤਾ ਦੇ ਜਿਹੜੇ ਬੰਧਨ ਹੈ ਜੀਵ ਦੇ ਟੁੱਟਦੇ ਨਹੀਂ ਹਨ।
ਨਾਮ ਨਾ ਲੱਗੈ ਪਿਆਰ।
ਬੰਧਨਾਂ ਟੁੱਟਿਆਂ ਤੋਂ ਬਿਨਾਂ ਮਹਾਰਾਜ ਦੇ ਨਾਮ ਨਾਲ ਪਿਆਰ ਨਹੀਂ ਲੱਗਦਾ। ਬਿਨ ਸਤਿਗੁਰ ਨਾਮ ਨਾਲ ਲੱਗਾ ਪਿਆਰ। ਸਤਿਗੁਰਾਂ ਤੋਂ ਬਿਨਾਂ ਨਾਮ ਦਾ ਪਿਆਰ ਨਹੀਂ ਲੱਗਦਾ। ਨਾਮ ਦਾ ਪਿਆਰ ਲੱਗੇ ਤੋਂ ਬਿਨਾਂ ਬੰਧਨ ਨਹੀਂ ਟੁੱਟਦੇ ਹਉਮੈ ਦੇ।
ਪੜ ਪੜ ਪੰਡਤ ਮੋਨੀ ਥੱਕੇ।
ਪੜ੍ਹ ਪੜ੍ਹ ਕੇ ਵਿਦਵਾਨ ਵੇਦਾਂ ਸ਼ਾਸਤਰਾਂ ਨੂੰ ਪੰਡਤ ਥੱਕ ਗਏ ਹਨ ਤੇ ਮੋਨੀ ਮੌਨ ਧਾਰ ਕਰਕੇ ਥੱਕ ਚੁੱਕੇ ਹਨ।
ਵੇਦਾਂ ਕਾ ਅਭਿਆਸ।
ਪੜ੍ਹ ਪੜ੍ਹ ਕੇ ਪੰਡਤ ਲੋਕ ਵੇਦਾਂ ਦਾ ਅਭਿਆਸ ਕਰਕੇ ਥੱਕ ਗਏ ਹੈ ਤੇ ਮੋਨੀ ਮੌਨ ਧਾਰ ਕਰਕੇ ਥੱਕ ਗਏ ਹਨ।
ਵੇਦਾਂ ਕਾ ਅਭਿਆਸ।
ਵੇਦਾਂ ਦਾ ਅਭਿਆਸ ਕਰਕੇ ਪੰਡਿਤ ਵਿਦਵਾਨ ਪੜ੍ਹ ਪੜ੍ਹ ਕੇ ਥੱਕ ਗਏ।
ਹਰ ਨਾਮ ਚਿਤ ਨਾ ਆਵਈ।
ਮਹਾਰਾਜ ਦਾ ਨਾਮ ਨਹੀਂ ਚੇਤੇ ਆਉਂਦਾ। ਹੋਰਨਾਂ ਉਤਰਾਅ ਚੜ੍ਹਾਅ ਵਿੱਚ ਕਦੇ ਸਾਤਕੀ, ਕਦੇ ਰਾਜਸੀ, ਕਦੇ ਤਾਮਸੀ ਸੁਭਾਅ ਵਿੱਚ ਹੀ ਲੱਗੇ ਰਹਿੰਦੇ ਹਨ।
ਨਹਿ ਨਿਜ ਘਰ ਹੋਵੈ ਵਾਸ।
ਇਸ ਕਰਕੇ ਤੁਰੀਆ ਘਰ ਰੂਪੀ ਜੋ ਆਪਣਾ ਨਿਜ ਆਪਣਾ ਸਰੂਪ ਰੂਪੀ ਘਰ ਹੈ, ਉਸ ਵਿੱਚ ਵਾਸਾ ਨਹੀਂ ਉਹਨਾਂ ਦਾ ਹੋ ਸਕਦਾ ਹੈ।
ਜਮ ਕਾਲ ਸਿਰਹੋਂ ਨਾ ਉਤਰੈ।
ਉਹਨਾਂ ਦੇ ਸਿਰ ਤੇ ਜਮ ਜੋ ਕਾਲ ਕਰਨ ਵਾਲਾ ਖੜਾ ਰਹਿੰਦਾ ਹੈ, ਹਰ ਵਕਤ ਸਿਰ ਦੇ ਉੱਤੋਂ ਲਹਿੰਦਾ ਨਹੀਂ, ਉਹਨਾਂ ਦੇ ਉਤਰਦਾ ਨਹੀਂ ਹੈ।
ਅੰਤਰ ਕਪਟ ਵਿਨਾਸ਼।
ਉਹਨਾਂ ਦੇ ਅੰਦਰ ਛਲ ਹੈ, ਲੋਕਾਂ ਨਾਲ ਛਲ ਤਾਂ ਚੱਲ ਜਾਂਦਾ ਹੈ, ਪਰ ਕਪਟ ਕੀਤੇ ਹਰ ਪੁਰਖ ਨਾ ਭੀਜੈ। ਕਪਟ ਕਰਿਆ ਮਹਾਰਾਜ ਨਾ ਭੀਜਦੇ, ਵਾਹਿਗੁਰੂ ਨਾਲ ਵੀ ਛਲ ਕਰਨਾ ਚਾਹੁੰਦੇ ਹੈ। ਅੰਦਰੋਂ ਦੁਨੀਆ ਨਾਲ ਮੁਹੱਬਤ, ਬਾਹਰੋਂ ਜ਼ਿਕਰ ਸਾਈਂ ਦਾ ਕਰਦੇ, ਇਹ ਕਪਟ ਕਰਦੇ, ਛਲ ਕਰਦੇ ਹਨ। ਕਪਟ
ਵਿਨਾਸ਼।
ਉਹ ਕਪਟ ਕਰਕੇ ਨਾਸ ਹੋ ਜਾਂਦੇ ਹਨ। ਅੰਦਰੋਂ ਮੁਹੱਬਤ ਨਹੀਂ, ਅੰਦਰੋਂ ਮਾਇਆ ਨਾਲ ਮੁਹੱਬਤ ਹੈ, ਉੱਤੋਂ ਭਗਤ ਬਣ ਕੇ ਵਿਖਾਉਂਦੇ ਹੈ।
ਹਰ ਨਾਵੈ ਨੂੰ ਸਭ ਕੋ ਪ੍ਰਤਾਪ ਦਾ।
ਹਰੀ ਪਰਮੇਸ਼ਰ ਦੇ ਨਾਮ ਨੂੰ ਸਭ ਕੋਈ ਪ੍ਰਤਾਪ ਦਾ ਪਸ਼ਚਾਤਾਪ ਕਰਦਾ ਕਿ ਮੈਨੂੰ ਵੀ ਨਾਮ ਮਿਲ ਜੇ, ਮੈਨੂੰ ਵੀ ਨਾਮ ਮਿਲ ਜੇ, ਪਰ ਵਿਸ਼ੇਸ਼ ਕਰਕੇ ਤਪਦੇ ਰਹਿੰਦੇ ਆ ਚਿੱਤ ਮਹਾਰਾਜ ਦੇ ਨਾਮ ਨੂੰ ਪ੍ਰਾਪਤੀ ਵਾਸਤੇ।
ਵਿਣ ਭਾਗਾਂ ਪਾਇਆ ਨਾ ਜਾਏ।
ਪਰ ਬਿਨਾਂ ਕਰਮਾਂ ਤੋਂ ਨਾਮ ਦੇ ਪ੍ਰਤਾਪ ਦੀ ਇੱਛਾ ਸਭ ਨੂੰ ਵੀ ਸਾਡੇ ਅੰਦਰ ਨਾਮ ਦਾ ਪ੍ਰਤਾਪ ਹੋਵੇ, ਤੇ ਬਿਨਾਂ ਕਰਮਾਂ ਤੋਂ ਨਾਮ ਪਾਇਆ ਨਹੀਂ ਜਾਂਦਾ ਹੈ। ਪਸ਼ਚਾਤਾਪ ਸਭ ਕੋਈ ਕਰਦਾ ਹੈ।
ਨਦਰ ਕਰੇ ਗੁਰ ਭੇਟੀਐ।
ਜਿਨ੍ਹਾਂ ਦੇ ਉੱਤੇ ਮੇਰਾ ਵਾਹਿਗੁਰੂ ਕਿਰਪਾ ਦ੍ਰਿਸ਼ਟੀ ਪੂਰਬ ਪੁੰਨਾਂ ਦਾ ਪ੍ਰੇਰਿਆ ਹੋਇਆ ਕਰੇ, ਉਹਨੂੰ ਸਤਿਗੁਰੂ ਮਹਾਰਾਜ ਸਾਹਿਬ ਜੀ ਦੇ ਨਾਲ ਮਿਲਾਪ ਹੋਵੇ,
ਹਰ ਨਾਮ ਵਸੈ ਮਨ ਆਏ।
ਤਾਂ ਭਾਈ ਸਤਿਗੁਰਾਂ ਦੀ ਕਿਰਪਾ ਕਰਕੇ ਮਨ ਚ ਆ ਕੇ ਮਹਾਰਾਜ ਦਾ ਨਾਮ ਵਸ ਜਾਵੇ।
ਨਾਨਕ ਨਾਮੇ ਹੀ ਪਤ ਊਪਜੈ।
ਸਤਿਗੁਰੂ ਜੀ ਕਹਿੰਦੇ ਨਾਮ ਕਰਕੇ ਪਤੀ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ ਤੇ ਉੱਭਰ ਜਾਂਦਾ ਹੈ ਜੀਵ ਜੰਮਣ ਮਰਨ ਤੋਂ ਛੁਟਕਾਰਾ ਪਾਉਂਦਾ ਹੈ। ਨਾਮ ਕਰਕੇ ਹੀ ਪਤ ਇੱਜ਼ਤ ਲੋਕ ਪਰਲੋਕ ਚ ਨਿਰਵਿਕਾਰ ਹੋਣਾ ਤੇ ਮੋਹ ਤੋਂ ਹੰਕਾਰ ਤੋਂ ਰਹਿਤ ਹੋਣਾ, ਇੱਜ਼ਤ ਪੈਦਾ ਹੁੰਦੀ ਹੈ।
ਹਰ ਸਿਉ ਰਹਾ ਸਮਾਏ।
ਫੇਰ ਹਰੀ ਦੇ ਵਿੱਚ ਸਮਾਰੀਏ ਮਿਲ ਰਹੀਏ ਏਕਤਾ ਪਾ ਕੇ।